ਆਪਾਂ ਕਿਸਾਨ ਵਾਂਗੇ, ਆਪਾਂ ਸਾਰੇ ਕਿਸਾਨੀ ਪਰਿਵਾਰਾਂ ਦੇ ਨਾਲ ਜੁੜੇ ਹੋਏ ਆ, ਤੇ ਜੇ ਸਾਡੀ ਕਿਸਾਨੀ ਤੇ ਵੱਡਾ ਡਾਕਾ ਵੱਜ ਰਿਹਾ, ਕਾਰਪੋਰੇਟ ਘਰਾਣੇ ਮਾਰ ਰਹੇ ਆ, ਸਰਕਾਰਾਂ ਉਹਨਾਂ ਦੇ ਨਾਲ ਮਿਲੀਆਂ ਹੋਈਆਂ ਵਾ, ਚਾਹੇ ਉਹ ਪੰਜਾਬ ਸਰਕਾਰ ਲਾ ਲਓ, ਚਾਹੇ ਉਹ ਸੈਂਟਰ ਸਰਕਾਰ ਲਾ ਲਓ, ਇਹ ਸਿਰਫ ਪੱਗਾਂ ਦੇ ਰੰਗ ਬਦਲ ਕੇ ਆਉਂਦੇ ਆ। ਪਹਿਲਾਂ ਕਾਂਗਰਸ ਆਈ, ਅਕਾਲੀ ਆਏ ਤੇ ਆਮ ਪਾਰਟੀ ਆਈ। ਇਹਨਾਂ ਦੇ ਵਿੱਚ ਕੋਈ ਵੀ ਆਪਾਂ ਕਹਿ ਦਈਏ ਵੀ ਆਹ ਬੜੇ ਦੁੱਧ ਧੋਤੇ ਆ ਗਏ ਆ, ਸਾਰੇ ਹੀ ਆਪਾਂ ਨੂੰ ਲੁੱਟਣ ਤੇ ਕੁੱਟਣ ਤੇ ਹੋਏ ਆ। ਇਸ ਕਰਕੇ ਜ਼ਰੂਰੀ ਆ ਭਾਈ ਜਥੇਬੰਦੀਆਂ ਦਾ ਗਠਨ ਕਰਨਾ, ਤੇ ਜਥੇਬੰਦੀਆਂ ਇੱਕ ਇਹੋ ਜਿਹੀ ਜਥੇਬੰਦੀ ਦਾ ਮੈਂ ਹਿੱਸਾ ਬਣਿਆ ਵਾਂ। ਮੈਂ ਆਪਣੇ ਆਪ ਤੇ ਮਾਣ ਮਹਿਸੂਸ ਕਰਦਾ ਕਿ ਉਹਨਾਂ ਲੋਕਾਂ ਨੂੰ ਵੀ ਅਸੀਂ ਨਿਆਂ ਦਵਾਇਆ ਜਿਨ੍ਹਾਂ ਨੂੰ ਜੱਜਾਂ ਨੇ ਵੀ ਕਲੀਅਰ ਕਰਤਾ ਸੀ ਵੀ ਇਹਦਾ ਕੁਝ ਨਹੀਂ ਬਣ ਸਕਦਾ। ਵੀਹ ਵੀਹ ਲੱਖ ਰੁਪਏ ਦੀਆਂ ਠੱਗੀਆਂ ਖਾ ਕੇ ਲੋਕ ਅਦਾਲਤਾਂ ਦੇ ਵਿੱਚ ਛੇ ਛੇ ਸੌ ਫੁੱਟ ਦੇ ਕੱਦ ਲੈ ਕੇ ਗਏ, ਘਸ ਘਸ ਕੇ ਪੰਜ ਪੰਜ ਫੁੱਟ ਤੇ ਰਹਿ ਗਏ, ਪਰ ਅਦਾਲਤਾਂ ਨੇ ਨਿਆਂ ਨਹੀਂ ਕੀਤਾ। ਉਹਨਾਂ ਨੂੰ ਨਿਆਂ ਦਵਾਇਆ ਤੇ ਸਾਡੀ ਜਥੇਬੰਦੀ ਨੇ ਦਵਾਇਆ। ਤੇ ਮੈਂ ਇਹ ਵੀ ਤੁਹਾਡੇ ਨਾਲ ਇੱਕ ਵਾਅਦਾ ਕਰਕੇ ਜਾਣਾ ਵਾ, ਅੱਜ ਤੋਂ ਬਾਅਦ ਦੇ ਵਿੱਚ ਦਾਸ ਨੂੰ ਜਦੋਂ ਵੀ ਯਾਦ ਕਰੋਗੇ, ਹੁਣ ਤਾਂ ਅਸੀਂ ਦੋ ਹੀ ਸਿੰਘ ਆਏ ਖਡੂਰ ਸਾਹਿਬ ਦੇ ਹਲਕੇ ਦੇ ਵਿੱਚੋਂ, ਥੋੜੇ ਸਮੇਂ ਦੇ ਵਿੱਚ ਅਸੀਂ ਉੱਥੇ ਆਪਣੇ ਇਲਾਕੇ ਪਿੰਡਾਂ ਦੇ ਵਿੱਚ ਇਕਾਈਆਂ ਦਾ ਗਠਨ ਕਰਾਂਗੇ। ਲੰਮਾ ਚੌੜਾ ਸੰਘਰਸ਼ ਲੜਨ ਵਾਸਤੇ ਤੁਹਾਡੇ ਨਾਲ ਦਿਨ ਰਾਤ ਤਿਆਰ ਰਵਾਂਗੇ, ਕਿਉਂਕਿ ਜੇ ਆਪਾਂ ਗੱਲ ਗੱਲ ਕਰ ਲਈਏ, ਅੱਜ ਮੀਡੀਆ ਦੀ ਗੱਲ ਕਰ ਲਈਏ, ਏਜੰਸੀਆਂ ਦੀ ਗੱਲ ਕਰ ਲਈਏ, ਸਾਨੂੰ ਇੱਕ ਬਹੁਤ ਛੋਟੇ ਜਿਹੇ ਕੱਦ 'ਚ ਵਿਖਾਇਆ ਜਾ ਰਿਹਾ ਵੀ ਇੱਕ ਜਿਹੜੇ ਸਿੱਖ ਵਾ ਦੋ ਪਰਸੈਂਟ ਵਾਗੇ। ਇਹ ਹੀ ਦੋ ਪਰਸੈਂਟ ਨਹੀਂ ਜੇ, ਇਹ ਏਜੰਸੀਆਂ ਦੀ ਬੋਲੀ ਆ, ਇਹ ਆਪਾਂ ਨਹੀਂ ਬੋਲਣੀ। ਇਹ ਮੀਡੀਆ ਦੀ ਬੋਲੀ ਆ, ਗੋਦੀ ਮੀਡੀਆ ਦੀ ਬੋਲੀ ਆ, ਆਪਾਂ ਨਹੀਂ ਬੋਲਣੀ। ਆਪਾਂ ਉਦੋਂ ਨਹੀਂ ਮੁੱਕੇ ਜਦੋਂ ਕੁੱਪੜ ਹੀੜੇ ਦੇ ਵਿੱਚ ਘੱਲੂਘਾਰਾ ਹੋਇਆ ਤੇ ਪੈਂਹਠ ਹਜ਼ਾਰ ਸਿੰਘ ਸੀ, ਉਹਦੇ ਚੋਂ ਬੱਤੀ ਹਜ਼ਾਰ ਸ਼ਹੀਦ ਹੋ ਗਿਆ, ਤੇ ਉਦੋਂ ਸਾਹੀਆਂ ਨੂੰ ਪਕਾਇਆ ਨਹੀਂ ਮੁੱਕੇ ਸੀ। ਅੱਜ ਅਸੀਂ ਕਰੋੜਾਂ ਦੀ ਗਿਣਤੀ ਦੇ ਵਿੱਚ ਵਾਂ। ਜੇ ਮੈਂ ਤੁਲਨਾ ਕਰਨਾ, ਜੇ ਮੈਂ ਗਿਣਤੀ ਕਰਾਂ ਹਿੰਦੁਸਤਾਨ ਦੀ, ਤੇ ਬਾਰਾਂ ਲੱਖ।